ਲੇਕਿਨ ਡਿਪੋਰਟ ਕਰਨਾ ਤਾਂ ਉਹਨਾਂ ਦਾ ਹੱਕ ਹੈ, ਲੇਕਿਨ ਜਿਸ ਪ੍ਰਕਾਰ ਸਾਡੀ ਤੋਹੀਨ ਕੀਤੀ ਜਾ ਰਹੀ ਹੈ, ਉਹ ਬੇਹੱਦ ਨਿੰਦਾਯੋਗ ਹੈ। ਬੇੜੀਆਂ ਲਾ ਕੇ ਔਰ ਜਾਣ ਬੁੱਝ ਕੇ ਅੰਮ੍ਰਿਤਸਰ ਜਹਾਜ਼ ਜਿਹੜੀ ਹੈ ਬੀਜੇਪੀ ਉਤਰਵਾ ਰਹੀ ਹੈ। ਕੋਲੰਬੀਆ ਵਰਗਾ ਛੋਟਾ ਦੇਸ਼ ਨੇ ਕਿਹਾ ਕਿ ਅਸੀਂ ਜਿਸ ਪ੍ਰਕਾਰ ਤੁਸੀਂ ਆਪਦੀ ਆਰਮੀ ਦਾ ਜਹਾਜ਼ ਲੈ ਕੇ ਸਾਡੀ ਬੇਇੱਜ਼ਤੀ ਕਰਨਾ ਚਾਹੁੰਦੇ ਹੋ, ਇਹ ਨਹੀਂ ਹੋਏਗਾ। ਤੁਸੀਂ ਕੋਈ ਡਿਪੋਰਟ ਵਿਅਕਤੀ ਕਰਦੇ ਆ, ਸਾਡੇ ਹਿੰਦੁਸਤਾਨ ਦੇ ਸਿਟੀਜ਼ਨ ਹੈ, ਅਸੀਂ ਲੈ ਕੇ ਆਵਾਂਗੇ ਉਹਨੂੰ ਆਪਣੇ ਜਹਾਜ਼ ਤੇ, ਆਪਣੀਆਂ ਫਲਾਈਟਸ ਤੇ। ਮੁੱਖ ਮੰਤਰੀ ਸਾਹਿਬ ਉੱਥੇ ਲੈਣ ਜਾ ਵੜਦੇ ਆ, ਦੋਵੇਂ ਸਰਕਾਰਾਂ, ਉੱਪਰਲੀ ਔਰ ਥੱਲੜੀ ਮੋਦੀ ਸਾਹਿਬ ਦੀ, ਉਹ ਲੈਣ ਜਾਂਦੇ ਆ, ਲੇਕਿਨ ਕੋਈ ਪ੍ਰਬੰਧ ਨਹੀਂ ਕਰਦੇ। ਕਹਿਣਾ ਇਹ ਚਾਹੀਦਾ ਕਿ ਜਿੰਨੇ ਮੁੰਡਿਆਂ ਦੇ ਪੈਸੇ ਲੱਗੇ ਐ, ਉਹ ਸਰਕਾਰ ਉਹਨਾਂ ਨੂੰ ਵਾਪਸ ਦਵਾਏਗੀ ਏਜੰਟਾਂ ਚੋਂ। ਜੇ ਏਜੰਟ ਨਹੀਂ ਦੇਣਗੇ ਤਾਂ ਆਪ ਦੇਗੀ। ਔਰ ਇਹ ਜਿਹੜੇ ਵਿਚਾਰੇ ਗਏ ਸੀ ਉੱਥੇ ਆਪਦੀਆਂ ਜ਼ਮੀਨਾਂ ਵੇਚ ਕੇ, ਘਰ ਵੇਚ ਕੇ, ਇਹਨਾਂ ਵਾਸਤੇ ਕੋਈ ਰੈਣ ਬਸੇਰਾ, ਜਾਣੀ ਕਿ ਇਹਨਾਂ ਵਾਸਤੇ ਚਾਹੇ ਛੋਟੀ ਨੌਕਰੀ, ਇਹਨਾਂ ਨੂੰ ਰੋਟੀ ਪਾਣੀ ਦਾ ਪ੍ਰਬੰਧ ਕਰੇਗੀ। ਐਵੇਂ ਉੱਥੇ ਜਾ ਕੇ ਉਹਨਾਂ ਨੂੰ ਸੱਦ ਕੇ ਵੀ ਜੀ ਆਇਆਂ ਜੱਫੀਆਂ ਪਾ ਕੇ ਕੀ ਫਾਇਦਾ? ਐਵੇਂ ਜਿਹੜੇ ਮਗਰਮੱਛ ਦੇ ਅੱਥਰੂ ਹੈ ਨਾ, ਇਹ ਵਿਖਾਉਣ ਦਾ ਫਾਇਦਾ ਨਹੀਂ। ਕੋਈ ਬੀਜੇਪੀ ਦਾ ਲੀਡਰ ਤੁਰਿਆ ਫਿਰਦਾ ਹੈ, ਕੋਈ ਆਮ ਆਦਮੀ ਪਾਰਟੀ ਦਾ ਚੀਫ ਮਿਨਿਸਟਰ ਸਾਹਿਬ ਤੁਰੇ ਫਿਰਦੇ ਨੇ, ਕੋਈ ਇਹਨਾਂ ਵਾਸਤੇ ਕੋਈ ਇੰਤਜ਼ਾਮ ਕਰਨ ਦੀ ਲੋੜ ਹੈ ਔਰ ਏਜੰਟਾਂ ਨੂੰ ਫੜਨ ਜਿਹੜੇ ਗਲਤ ਭੇਜਦੇ ਹੈ। ਔਰ ਮੈਂ ਪੰਜਾਬੀਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਹੱਥ ਜੋੜ ਕੇ ਆਪਾਂ ਕਿਸੇ ਵੀ ਗਲਤ ਤਰੀਕੇ ਨਾਲ ਬਾਹਰ ਨਾ ਜਾਈਏ। ਔਰ ਮੈਂ ਮਾਨ ਸਾਹਿਬ ਨੂੰ ਕਹਿਣਾ ਚਾਹੁੰਦਾ, ਕਹਿੰਦੇ ਸੀ ਮੈਂ ਅੰਗਰੇਜ਼ ਆਇਆ ਕਰਨਗੇ ਏਅਰਪੋਰਟ ਤੇ, ਇੱਥੇ ਨੌਕਰੀ ਲੱਭਣਗੇ, ਇੱਥੇ ਤਾਂ ਪੰਜਾਬੀ ਜਾਈ ਜਾਂਦੇ ਹੈ। ਸੋ ਇਹਨਾਂ ਵਾਸਤੇ ਜੇ ਇੰਤਜ਼ਾਮਾਤ ਭਗਵੰਤ ਸਿੰਘ ਮਾਨ 3 ਸਾਲਾਂ ਦਾ ਨੌਕਰੀ ਦਾ ਕਰਦੇ, ਜਿਹੜੇ ਵੱਡੇ ਵੱਡੇ ਬੋਰਡ ਲਾਏ ਹੈ, ਤਾਂ ਕਾਹਨੂੰ ਕੋਈ ਵਿਅਕਤੀ ਬਾਹਰ ਜਾਂਦਾ 50 ਲੱਖ ਰੁਪਇਆ ਦੇ। ਲੇਕਿਨ ਡਿਪੋਰਟ ਕਰਨਾ ਤਾਂ ਉਹਨਾਂ ਦਾ ਹੱਕ ਹੈ, ਲੇਕਿਨ ਜਿਸ ਪ੍ਰਕਾਰ ਸਾਡੀ ਤੋਹੀਨ ਕੀਤੀ ਜਾ ਰਹੀ ਹੈ, ਉਹ ਬੇਹੱਦ ਨਿੰਦਾਯੋਗ ਹੈ। ਬੇੜੀਆਂ ਲਾ ਕੇ ਔਰ ਜਾਣ ਬੁੱਝ ਕੇ ਅੰਮ੍ਰਿਤਸਰ ਜਹਾਜ਼ ਜਿਹੜੀ ਹੈ ਬੀਜੇਪੀ ਉਤਰਵਾ ਰਹੀ ਹੈ। ਕੋਲੰਬੀਆ ਵਰਗਾ ਛੋਟਾ ਦੇਸ਼ ਨੇ ਕਿਹਾ ਕਿ ਅਸੀਂ ਜਿਸ ਪ੍ਰਕਾਰ ਤੁਸੀਂ ਆਪਦੀ ਆਰਮੀ ਦਾ ਜਹਾਜ਼ ਲੈ ਕੇ ਸਾਡੀ ਬੇਇੱਜ਼ਤੀ ਕਰਨਾ ਚਾਹੁੰਦੇ ਹੋ, ਇਹ ਨਹੀਂ ਹੋਏਗਾ। ਤੁਸੀਂ ਕੋਈ ਡਿਪੋਰਟ ਵਿਅਕਤੀ ਕਰਦੇ ਆ, ਸਾਡੇ ਹਿੰਦੁਸਤਾਨ ਦੇ ਸਿਟੀਜ਼ਨ ਹੈ, ਅਸੀਂ ਲੈ ਕੇ ਆਵਾਂਗੇ ਉਹਨੂੰ ਆਪਣੇ ਜਹਾਜ਼ ਤੇ, ਆਪਣੀਆਂ ਫਲਾਈਟਸ ਤੇ। ਮੁੱਖ ਮੰਤਰੀ ਸਾਹਿਬ ਉੱਥੇ ਲੈਣ ਜਾ ਵੜਦੇ ਆ, ਦੋਵੇਂ ਸਰਕਾਰਾਂ, ਉੱਪਰਲੀ ਔਰ ਥੱਲੜੀ ਮੋਦੀ ਸਾਹਿਬ ਦੀ, ਉਹ ਲੈਣ ਜਾਂਦੇ ਆ, ਲੇਕਿਨ ਕੋਈ ਪ੍ਰਬੰਧ ਨਹੀਂ ਕਰਦੇ। ਕਹਿਣਾ ਇਹ ਚਾਹੀਦਾ ਕਿ ਜਿੰਨੇ ਮੁੰਡਿਆਂ ਦੇ ਪੈਸੇ ਲੱਗੇ ਐ, ਉਹ ਸਰਕਾਰ ਉਹਨਾਂ ਨੂੰ ਵਾਪਸ ਦਵਾਏਗੀ ਏਜੰਟਾਂ ਚੋਂ। ਜੇ ਏਜੰਟ ਨਹੀਂ ਦੇਣਗੇ ਤਾਂ ਆਪ ਦੇਗੀ। ਔਰ ਇਹ ਜਿਹੜੇ ਵਿਚਾਰੇ ਗਏ ਸੀ ਉੱਥੇ ਆਪਦੀਆਂ ਜ਼ਮੀਨਾਂ ਵੇਚ ਕੇ, ਘਰ ਵੇਚ ਕੇ, ਇਹਨਾਂ ਵਾਸਤੇ ਕੋਈ ਰੈਣ ਬਸੇਰਾ, ਜਾਣੀ ਕਿ ਇਹਨਾਂ ਵਾਸਤੇ ਚਾਹੇ ਛੋਟੀ ਨੌਕਰੀ, ਇਹਨਾਂ ਨੂੰ ਰੋਟੀ ਪਾਣੀ ਦਾ ਪ੍ਰਬੰਧ ਕਰੇਗੀ। ਐਵੇਂ ਉੱਥੇ ਜਾ ਕੇ ਉਹਨਾਂ ਨੂੰ ਸੱਦ ਕੇ ਵੀ ਜੀ ਆਇਆਂ ਜੱਫੀਆਂ ਪਾ ਕੇ ਕੀ ਫਾਇਦਾ? ਐਵੇਂ ਜਿਹੜੇ ਮਗਰਮੱਛ ਦੇ ਅੱਥਰੂ ਹੈ ਨਾ, ਇਹ ਵਿਖਾਉਣ ਦਾ ਫਾਇਦਾ ਨਹੀਂ। ਕੋਈ ਬੀਜੇਪੀ ਦਾ ਲੀਡਰ ਤੁਰਿਆ ਫਿਰਦਾ ਹੈ, ਕੋਈ ਆਮ ਆਦਮੀ ਪਾਰਟੀ ਦਾ ਚੀਫ ਮਿਨਿਸਟਰ ਸਾਹਿਬ ਤੁਰੇ ਫਿਰਦੇ ਨੇ, ਕੋਈ ਇਹਨਾਂ ਵਾਸਤੇ ਕੋਈ ਇੰਤਜ਼ਾਮ ਕਰਨ ਦੀ ਲੋੜ ਹੈ ਔਰ ਏਜੰਟਾਂ ਨੂੰ ਫੜਨ ਜਿਹੜੇ ਗਲਤ ਭੇਜਦੇ ਹੈ। ਔਰ ਮੈਂ ਪੰਜਾਬੀਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਹੱਥ ਜੋੜ ਕੇ ਆਪਾਂ ਕਿਸੇ ਵੀ ਗਲਤ ਤਰੀਕੇ ਨਾਲ ਬਾਹਰ ਨਾ ਜਾਈਏ। ਔਰ ਮੈਂ ਮਾਨ ਸਾਹਿਬ ਨੂੰ ਕਹਿਣਾ ਚਾਹੁੰਦਾ, ਕਹਿੰਦੇ ਸੀ ਮੈਂ ਅੰਗਰੇਜ਼ ਆਇਆ ਕਰਨਗੇ ਏਅਰਪੋਰਟ ਤੇ, ਇੱਥੇ ਨੌਕਰੀ ਲੱਭਣਗੇ, ਇੱਥੇ ਤਾਂ ਪੰਜਾਬੀ ਜਾਈ ਜਾਂਦੇ ਹੈ। ਸੋ ਇਹਨਾਂ ਵਾਸਤੇ ਜੇ ਇੰਤਜ਼ਾਮਾਤ ਭਗਵੰਤ ਸਿੰਘ ਮਾਨ 3 ਸਾਲਾਂ ਦਾ ਨੌਕਰੀ ਦਾ ਕਰਦੇ, ਜਿਹੜੇ ਵੱਡੇ ਵੱਡੇ ਬੋਰਡ ਲਾਏ ਹੈ, ਤਾਂ ਕਾਹਨੂੰ ਕੋਈ ਵਿਅਕਤੀ ਬਾਹਰ ਜਾਂਦਾ 50 ਲੱਖ ਰੁਪਇਆ ਦੇ।